i mm -hmm. ਸੋ ਗੋਬਾਈ ਸੁਜੀ ਕੀ ਉਤਤੇ ਨਾਮ ਸ੍ਰੀ ਵਾਇ ਗੁਰੂ ਸੰਜੀ ਟੂਟੀ ਮਲਾ ਪੰਜਵਾ ਹਰ ਪ੍ਰਸਰਤ ਸਦਾ ਖਵਾਰੀ ਤਾਕੋ ਧੋਖਾ ਕਾ ਬਿਆਪ ਜੋ ਕ ਓਟ ਤੁਹਾਰੀ ਬੇਸਰਤ ਸਦਾ ਕੁਆਰੀ ਤਾਕਾ ਧੋਖਾ ਕਾਮ ਵਿਆਪੈ ਜਾਗ ਓਟ ਤੁਹਾਰੀ ਰਹਾਉ ਬੇੜ ਸਿਮਰਨ ਜੋ ਜੀਵਣ ਪੰਨਾ ਸਰਪ ਜੈਸੀ ਅਰਜਾਰੀ ਦਾਉ ਖੰਡੜ ਕੋ ਰਾਜ ਕਮਾਵੇ ਅਤ ਚਲ ਗੋਹਾਰੀ ਗੋੜ ਦੇ ਦਹਾਨ ਗੁਣ ਤਿਲਹੀ ਗਾਈ ਜਾ ਕਾ ਕਿਰਪਾ ਧਾਰੀ ਸੋ ਸੁਖਿਆ ਧਨ ਉਸ ਜਨਮਾ ਕਿਸੇ ਬਲਿਹਾਰੀ ਗੋਣ ਨਿਧਾਨ ਗੁਣ ਤੇ ਨਹੀਂ ਗਾਈ ਜਾ ਕਾ ਕਿਰਪਾ ਧਾਰੀ ਸੋ ਸੁਖਿਆ ਧਨ ਉਸ ਜਨਮ ਨਾਨਕ ਤੇਸ ਬਲਿਹਾਰੀ ਵਾਹਿਗੁਰੂ ਜੀ ਕੀ ਫਤਿਹ